ਤਾਂ ਦਿੱਲੀ ਬਲਾਸਟ ਤੋਂ ਬਾਅਦ ਜਿੱਥੇ ਦੇਸ਼ ਭਰ ਦੀ ਪੁਲਿਸ ਚੌਕਸ ਨਜ਼ਰ ਆ ਰਹੀ ਹੈ ਉੱਥੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਪੁਲਿਸ ਤੇ ਵੱਲੋਂ ਵੀ ਅਲਰਟ ਜਾਰੀ ਕੀਤਾ ਹੈ ਚੱਪੇ-ਚੱਪੇ ਉੱਤੇ ਪੁਲਿਸ ਵੱਲੋਂ ਨਜ਼ਰ ਰੱਖੀ ਜਾ ਰਹੀ ਹੈ ਤੇ ਆਉਣ ਜਾਣ ਵਾਲੇ ਰਾਹਗੀਰਾਂ ਦੀ ਚੈਕਿੰਗ ਵੀ ਕੀਤੀ ਗਈ ਹੈ ਇਸੇ ਰੇੜੀ ਦੇ ਤਹਿਤ ਸ੍ਰੀ ਗੁਰੂ ਪੁਲਿਸ ਦੇ ਵੱਲੋਂ ਸ੍ਰੀ ਗੁਰੂ ਬੱਸ ਸਟੈਂਡ ਤੋਂ ਵਿੱਚ ਕਾਸੋ ਆਪਰੇਸ਼ਨ ਚਲਾ ਗਿਆ ਜਿਸ ਦੇ ਵਿੱਚ ਆਉਣ ਜਾਣ ਵਾਲੇ ਲੋਕਾਂ ਦੇ ਬੈਗਾਂ ਦੀ ਤਲਾਸ਼ੀ ਲਈਤੀ ਹੈ ਤੇ ਪੁਲਿਸ ਦੇ ਵੱਲੋਂ ਸ਼ੱਕੀ ਵਿਅਕਤੀਆਂ ਦੀ ਫੋਟੋ ਖਿੱਚੀ ਹੈ ਤੇ ਉਹਨਾਂ ਦੀ ਪੂਰੀ ਜਾਣਕਾਰੀ ਵੀ ਹਾਸਲ ਕੀਤੀ ਗਈ ਹੈ ਪੁਤਸ ਦੀ ਇੱਕ ਵਿਅਕਤੀ ਖਿਲਾਫ ਪਹਿਲਾਂ ਕਿਸੇ ਦਾ ਮਾਮਲਾ ਦਰਸੀ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਬਲਾਸਟ ਹੋਇਆ ਉਸ ਤੋਂ ਬਾਅਦ ਦੇਸ਼ ਭਰ ਦੇ ਵਿੱਚ ਸ਼ੱਕੀ ਵਿਅਕਤੀਆਂ ਤੇ ਪਾਲ ਕੀਤੀ ਜਾ ਰਹੀ ਹੈ ਤਾਂ ਜਿਸ ਵਿਅਕਤੀ ਨੂੰ ਜਿਹੜਾ ਕਿ ਡਿਟੇਨ ਕੀਤਾ ਗਿਆ ਉਸ ਨੂੰ ਥਾਣੇ ਲਿਜਾਇਆ ਗਿਆ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਐਸਪੀ ਨਵਨੀਤ ਸਿੰਘ ਫਿਰਕ ਨੇ ਕਿਹਾ ਕਿ ਪੰਜਾਬ ਦੇ ਡੀਜੀਪੀ ਅਤੇ ਸੰਗਰੂਰ ਦੇ ਐਸਐਸਪੀ ਸਰਤਾਜ ਸਿੰਘ ਚਾਹਲ ਦੀ ਅਗਵਾਈ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ ਜਿਸ ਦਿਨ ਦੀ ਪੰਜਾਬ ਦੇ ਵਿੱਚ ਚਾਰਾ ਦਾ ਸੀਜ਼ਨ ਆਇਆ ਸੀ ਚੈਕਿੰਗ ਉਸ ਤੋਂ ਵੀ ਚਲਾਈ ਗਈ ਸੀ ਉਸ ਤੋਂ ਬਾਅਦ ਵੀ ਲਗਾਤਾਰ ਜਿਹੜੀ ਕਿ ਚੈਕਿੰਗਾਂ ਕੀਤੀਆਂ ਜਾ ਰਹੀਆਂ ਹਨ ਜਿਵੇਂ ਤੁਹਾਨੂੰ ਪਤਾ ਹੈ ਕਿ ਪਿੱਛੇ ਤੋਂ ਜਦੋਂ ਤੋਂ ਤਿਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ ਵੀ ਲਗਾਤਾਰ ਅਸੀਂ ਐਵੇਂ ਕੈਸੋਪਰੇਸ਼ਨ ਤੇ ਰੇਲਵੇ ਸਟੇਸ਼ਨਸ ਦੀ ਚੈਕਿੰਗ ਬੱਸ ਸਟੈਂਡਾਂ ਦੀ ਚੈਕਿੰਗ ਤਾਂ ਹਾਂ ਬਿਲਕੁਲ ਤੁਹਾਡੀ ਗੱਲ ਸਹੀ ਹੈ ਜਿਹੜਾ 10 ਤਰੀਕ ਨੂੰ ਦਿੱਲੀ ਬਲਾਸਟ ਹੋਇਆ ਉਸ ਤੋਂ ਬਾਅਦ ਪੂਰੀ ਕੰਟਰੀ ਹਾਈ ਅਲਰਟ ਤੇ ਹੈ ਤੇ ਇਸ ਕਰਕੇ ਉਸ ਦਿਨ ਤੋਂ ਅਸ ਅਮਲਾ ਸਟੇਟ ਪੁਲਿਸ ਡਿਮਾਂਨਿਓਂ ਕਿ ਡੀਜੀਪੀ ਸਾਹਿਬ ਪੰਜਾਬ ਮਾਨਯੋਗ ਐਸਐਸਪੀ ਸਾਹਿਬ ਸਾਡੇ ਸਤਾਜ ਸਿੰਘ ਜੀ ਚੈਲ ਉਹਨਾਂ ਦੀਆਂ ਵੀ ਡਾਇਰੈਕਸ਼ਨਸ ਨੇ ਤੇ ਵੀ ਬਿਲਕੁਲ ਇਹਨਾਂ ਦਿਨਾਂ ਚ ਪੱਪਾ ਭਾਰ ਹੋ ਕੇ ਅਰਲੀ ਮਾਰਨਿੰਗ ਅਸੀਂ ਜਿਵੇਂ ਹਾਈਡ ਆਊਟਸ ਪੁਰਾਣੇ ਚੈੱਕ ਕਰਦੇ ਆ ਜਿਵੇਂ ਕਿ ਹੁਣੇ ਕਿਸੇ ਪੁਲਿਸ ਅਫਸਰ ਨੇ ਕਿਹਾ ਕਿ ਹੁਣ ਹਾਈਡ ਆਊਟਸ ਤਾਂ ਤਕਰੀਬਨ ਮਰ ਗਏ ਤਾਂ ਉਹਦੇ ਚ ਜਿਵੇਂ ਮੈਂ ਗਾਈਡ ਕਰ ਰਿਹਾ ਸੀ ਕਿ ਹਾਈਡ ਆਊਟਸ ਜੇ ਅੱਤਵਾਦੀਆਂ ਵਾਲੇ ਸਮਝਦੇ ਹੋ ਮਰ ਗਏ ਤਾਂ ਜਿਹੜੇ ਨਵੇਂ ਗੈਂਗਸਟਰ ਪੈਦਾ ਹੋ ਜਾਂਦੇ ਆ ਤਾਂ ਉਹਨਾਂ ਦੇ ਹਾਈਡ ਆਊਟਸ ਹੁੰਦੇ ਨੇ ਸੋ ਹਾਈਡਆਊਟਸ ਕਦੀ ਵੀ ਖਤਮ ਨਹੀਂ ਹੋ ਸਕਦੇ ਹਾਈਡਆਊਟ ਉਹ ਹੀ ਜਗਾ ਹੁੰਦੀ ਹੈ ਨਾ ਜਿਹੜੇ ਜਿੱਥੇ ਕੋਈ ਪੁਰਾਣੇ ਬੰਦਿਆਂ ਨੂੰ ਕੋਈ ਪਨਾਹ ਦਿੰਦਾ ਸੀ ਕੋਈ ਆ ਕੇ ਛੁਪ ਜਾਂਦਾ ਸੀ ਤਾਂ ਇਸ ਕਰਕੇ ਐਮੰਤਿਆਂ ਚੈਕਿੰਗਸ ਸਵੇਰੇ ਸਾਡੀਆਂ ਜਿਹੜੀਆਂ ਜ਼ਿਲ੍ਹੇ ਦੇ ਵਿੱਚ ਸਰਾਵਾ ਹੋਟਲ ਉਹਨਾਂ ਦੀ ਚੈਕਿੰਗ ਇਹ ਕਿਸਮ ਦਾ ਪ੍ਰੀਵੈਂਟਿਵ ਐਕਸ਼ਨ ਹੈਗਾ ਇਹਦਾ ਬੜਾ ਡੈਟਰੈਂਟ ਇਫੈਕਟ ਹੁੰਦਾ ਜੇ ਇਹੋ ਜਿਹੀਆਂ ਚੈਕਿੰਗਸ ਹੁੰਦੀਆਂ ਰਹਿਣ ਤਾਂ ਤੁਹਾਡੀ ਜ਼ਿਲ੍ਹੇ ਦੇ ਵਿੱਚ ਸ਼ਾਂਤੀ ਰਹੂਗੀ ਇਸ ਕਰਕੇ ਅਸੀਂ ਲਗਾਤਾਰ ਇਹੋ ਜੇ ਆਪਰੇਸ਼ਨ ਕਰਦੇ ਰਹਿਣੇ ਆ ਕੱਲ ਵੀ ਅਸੀਂ ਰੇਲਵੇ ਸਟੇਸ਼ਨਸ ਦੀ ਚੈਕਿੰਗ ਕੀਤੀ ਸੀ ਤੇ ਇਹ ਥੋੜਾ ਸਰਪ੍ਰਾਈਜ਼ ਐਲੀਮੈਂਟ ਇਹਦੇ ਚ ਰੱਖ ਕੇ ਕਰੀਦਾ ਤਾਂ ਜ਼ਿਆਦਾ ਚੰਗਾ ਰਹਿੰਦਾ ਤੇ ਜੇ ਮਤਲਬ ਮਾੜੇ ਚੰਗੇ ਬੰਦੇ ਨੂੰ ਹੀ ਪਤਾ ਵੀ ਅੱਜ ਸੰਗਰੂਰ ਚ ਇੰਨੇ ਤੋਂ ਇੰਨੇ ਵਜੇ ਹੀ ਹੋਣੀ ਆ ਤਾਂ ਉਹ ਤਾਂ ਫਿਰ ਉਹਦਾ ਇੰਨਾ ਇਫੈਕਟ ਨਹੀਂ ਹੁੰਦਾ ਸੋ ਸਰ ਕਿੰਨੀ ਟੀਮ ਲੈ ਕੇ ਚੱਲੇ ਆ ਜਿਹੜੀ ਆਪਾਂ ਚੈਕਿੰਗ ਤੇ ਜਿਵੇਂ ਤੁਹਾਨੂੰ ਪਤਾ ਸੀ ਆਪਣੇ ਜ਼ਿਲ੍ਹੇ ਦੀ ਗੱਲ ਕਰਾਂਗੇ ਕਿ ਸਾਡੇ ਕੋਈ ਨਾ ਕੋਈ ਤਰਨਾ ਮਜਾਰਾ ਵੀ ਚੱਲਦਾ ਰਹਿੰਦਾ ਹੈ ਨਾ ਉਧਰੋਂ ਸਟਰਬਲ ਬਰਨਿੰਗ ਵੀ ਹੋ ਰਹੀ ਹੈ ਤੋਂ ਪੁਲਿਸ ਤੇ ਕੰਮ ਦਾ ਬਹੁਤ ਪ੍ਰੈਸ਼ਰ ਹੁੰਦਾ ਤੇ ਉਹਦੇ باوجود ਵੀ ਸਾਰੇ ਹੀ ਕੰਮ ਅਸੀਂ ਕਰਨੇ ਹੁੰਦੇ ਆ ਤੇ ਅੱਜ ਵੀ ਅਸੀਂ ਮਤਲਬ ਦੋਵਾਂ ਥਾਣਿਆਂ ਦੀਆਂ ਜਿਹੜੇ ਮੈਕਸਿਮਮ ਮੁਲਾਜ਼ਮ ਸੀਗੇ ਕਿਉਂਕਿ ਇਹ ਸਿਟੀ ਦੇ ਥਾਣੇ ਨੇ ਤੇ ਸਿਟੀ ਦੇ ਵਿੱਚ ਸਟਰਬਲ ਬਰਨਿੰਗ ਦਾ ਕੋਈ ਏਡਾ ਜ਼ੋਰ ਨਹੀਂਗਾ ਤੋਂ ਸਿਟੀ 1 ਤੇ ਸਿਟੀ ਪੁਲਿਸ ਸਟੇਸ਼ਨ ਸੰਗਰੂਰ ਦੋਵਾਂ ਦੀ ਫੋਰਸ ਲੈ ਕੇ ਤੇ ਨਾਲ ਇੱਕ ARP ਟੀਮ ਲੈ ਕੇ ਅਸੀਂ ਇਹਦੀ ਬਕਾਇਦਾ ਜਿਹੜਾ ਹੈਗਾ ਬੱਸ ਸਟੈਂਡ ਇਹਨੂੰ ਕੋਰਡਨ ਕਰਕੇ ਤਾਂ ਕਿ ਜਿਹੜੀ ਬੱਸਾਂ ਅੰਦਰ ਆਉਣ ਵਾਲੀਆਂ ਨੇ ਜਾਂ ਬਾਹਰ ਜਾਣ ਵਾਲੀਆਂ ਨੇ ਉਹਦੇ ਚੰਗੀ ਤਰ੍ਹਾਂ ਚੈਕਿੰਗ ਕੀਤੀ ਜਾ ਸਕੇ ਇਹਦੇ ਵਿੱਚ ਕਈ ਵਾਰੀ ਸਾਨੂੰ ਪਹਿਲਾਂ ਬਹੁਤ ਵੱਡੀਆਂ ਕਾਮਯਾਬੀਆਂ ਵੀ ਮਿਲੀਆਂ ਨੇ ਜਦੋਂ ਮੈਂ ਸਾਲ ਡੇਢ ਪਹਿਲਾਂ ਦੀ ਗੱਲ ਹੈ ਇੱਕ ਬੱਸ ਦੇ ਵਿੱਚੋਂ ਇੱਕ ਬੰਦੇ ਦੇ ਬੈਗ ਚੋਂ 21 22 ਪਿਸਟਲ ਮਿਲੇ ਸੀਗੇ 21 ਪਿਸਟਲ ਮਿਲੇ ਸੀ ਸੋ ਐਵੇਂ ਇਹਨਾਂ ਮਲਾਜ਼ਮਾਂ ਨੂੰ ਅਸੀਂ ਚੰਗੀ ਤਰ੍ਹਾਂ ਬਰੀਫ ਵੀ ਕਰਦੇ ਹਾਂ ਫਿਰ ਡੀ ਬਰੀਫ ਕਰਦੇ ਹਾਂ ਬਰੀਫਿੰਗ ਦੇ ਵਿੱਚ ਇਹ ਵੀ ਦੱਸਦੇ ਹਾਂ ਕਿ ਕਿਵੇਂ ਕਿਸੇ ਇੱਕ ਵਧੀਆ ਡਿਊਟੀ ਕਰਨ ਵਾਲੀ ਕਿ ਜੇ ਮੁਲਾਜ਼ਮ ਨੂੰ ਪ੍ਰੋਮੋਸ਼ਨ ਵੀ ਮਿਲ ਸਕਦੀ ਹੈ ਸੋ ਇਹੋ ਜਿਹੇ ਮੋਟੀਵੇਸ਼ਨ ਦੀਆਂ ਗੱਲਾਂ ਇਹਨਾਂ ਨੂੰ ਸੁਣਾਈ ਦੀਆਂ ਨੇ ਤਾਂ ਕਿ ਆਪਣੀ ਡਿਊਟੀ ਪੂਰੀ ਤਨਦੇਈ ਨਾਲ ਕਰਦੇ ਸਾਡੇ ਇਸ ਤੋਂ ਇਲਾਵਾ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਸਾਰੇ ਕੰਮ ਪੈਰਲਲ ਚੱਲਦੇ ਰਹਿੰਦੇ ਨੇ ਮੈਂ ਨੋਡਲ ਅਫਸਰ ਹੈਗਾ ਵੀ ਜਿਹੜੀ ਬਾਹਰੋਂ ਜੀਰੀ ਆ ਕੇ ਕਿਸੇ ਹੋਰ ਸਟੇਟ ਦੀ ਜੀਰੀ ਆ ਕੇ ਸਾਡੀ ਜ਼ਿਲ੍ਹੇ 'ਚ ਨਾ ਵਿਕੇ ਉਹਦੇ ਲਈ ਸਾਡਾ ਲਹਿਰਾ ਤੇ ਮੌਨਿਕ ਦੇ ਜਿਹੜੇ ਜਿੱਥੇ ਵੀ ਸਾਡਾ ਬਾਟਰ ਲੱਗਦਾ ਦੂਜੀ ਸਟੇਟ ਨਾ ਹਰਿਆਣੇ ਨਾਲ